ਅੱਜ ਪਾਇਲ ਦੇ ਵਾਰਡ ਨੰਬਰ 7 ਦੇ ਲੋਕਾਂ ਵੱਲੋਂ ਪਾਇਲ ਨਗਰ ਕੌਂਸਲ ਵਿਖੇ ਤਰਨਾ ਦੇ ਈਓ ਦੇ ਦਫ਼ਤਰ ਦਾ ਘਰਾਬ ਕੀਤਾ ਗਿਆ। ਮਾਮਲਾ ਇੱਕ ਪਲਾਟ ਦੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਦਾ। ਉੱਥੇ ਹੀ ਮੌਕੇ ਤੇ ਆਮ ਆਦਮੀ ਪਾਰਟੀ ਦੇ ਬੁਲਾਰੇ ਰਮਨ ਚਾਂਦੀ ਨੇ ਲੋਕਾਂ ਨਾਲ ਗੱਲਬਾਤ ਕਰ ਜਲਦ ਮਾਮਲੇ ਨੂੰ ਸੁਲਝਾਉਣ ਦੀ ਗੱਲ ਆਖੀ। ਉੱਥੇ ਹੀ ਲੋਕਾਂ ਨੇ ਨਗਰ ਕੌਂਸਲ ਅਧਿਕਾਰੀਆਂ ਤੇ ਕਰਮਚਾਰੀਆਂ ਤੇ ਗੰਭੀਰ ਦੋਸ਼ ਲਗਾਏ। ਚਾਂਦੀ ਜੀ ਨਗਰ ਕੌਂਸਲ ਪਾਇਲ ਪਹੁੰਚ ਚੁੱਕੀ ਮਾਮਲਾ। ਮਾਮਲਾ ਸਰ ਵਾਰਡ ਨੰਬਰ 7 ਦੇ ਵਿੱਚ ਧਰਮਸ਼ਾਲਾ ਧਰਮਸ਼ਾਲਾ ਦੇ ਬਿਲਕੁਲ ਆਪੋਜ਼ਿਟ ਇੱਕ ਡੇਢ ਬਿਸਵੇ ਦਾ ਪ ਪਿਛਲੇ ਮੇਰੇ ਖਾਲ ਮੇਰੀ ਹੋਸ ਤੋਂ ਵੀ ਪਹਿਲਾਂ ਦਾ ਪਿਆ 60 70 80 ਸਾਲ ਤੋਂ ਉਸ ਖੁਸ਼ਕ ਪਲਾਟ ਦੇ ਨਾਲ ਦੋ ਵਿਅਕਤੀਆਂ ਦਾ ਇੱਕ ਵਿਅਕਤੀਆਂ ਦਾ ਇੱਕ ਟੱਚ ਕਰਦਾ ਡੇਢ ਵਿਸ ਵਿੱਚ ਮਕਾਨ ਹੈ ਜਿਨ੍ਹਾਂ ਦਾ ਨਾਮ ਹੈ ਸ਼ੀਤਲ ਸਿੰਘ ਤੇ ਬੁੱਧਰਾ ਉਹਨਾਂ ਨੇ ਅੱਜ ਤੋਂ 5 4 ਸਾਲ ਪਹਿਲਾਂ ਕੋਰਟ ਦੇ ਵਿੱਚ ਅਪੀਲ ਪਾਈ ਪਟੀਸ਼ਨ ਪਾਈ ਇੱਕ ਕਿ ਉਹ ਜਿਹੜਾ ਖੁਸ਼ਕ ਪਲਾਟ ਹੈ ਸਾਡਾ ਉਸ ਤੇ 50 ਸਾਲ ਤੋਂ ਅਸੀਂ ਕਾਬਜਕਾਰ ਆ ਅਸੀਂ ਉਹਦੇ ਮਾਲਕਾਂ ਸਾਨੂੰ ਉੱਥੇ ਕੰਸਟਰਕਸ਼ਨ ਕੀਤੀ ਜਾਵੇ ਨਗਰ ਕੌਂਸਲ ਕੋਈ ਜਾਂ ਪੈਲ ਦਾ ਕੋਈ ਹੋਰ ਬਸੰਦਾ ਇੰਟਰਫੇਅਰ ਨਾ ਕਰੇ ਜਦੋਂ ਇਸ ਦਾ ਇਹ ਇਸ ਸਬੰਧਤ ਵਿੱਚ ਕੋਰਟ ਵੱਲੋਂ ਨਗਰ ਕੌਂਸਲ ਨੂੰ ਵੀ ਸੰਮਣਿੰਗ ਟਟੋ-ਟਟ 10 ਵਾਰ ਹੋਈ ਹੈ ਇੱਕ ਵਿਅਕਤੀ ਜਿਹੜਾ ਹੁਣ ਕਲਰਕ ਗਰਮੇਲ ਸਿੰਘ ਰਿਟਾਇਰ ਹੋ ਚੁੱਕਿਆ ਹੈ ਉਹ ਇੱਕ ਵਾਰ ਕੋਰਟ ਦੇ ਵਿੱਚ ਅਪੀਅਰ ਹੋ ਕੇ ਉਸ ਤੋਂ ਬਾਅਦ ਵੀ ਐਕਸਪਾਰਟੀ ਹੋ ਗਿਆ ਕੋਰਟ ਜਦੋਂ ਕੋਰਟ ਦੇ ਵਿੱਚ ਨਗਰ ਕੌਂਸਲ ਅਪੀਅਰ ਹੀ ਨਹੀਂ ਹੋਏਗੀ ਇਹ ਨਗਰ ਕੌਂਸਲ ਦੇ ਉਸ ਸਮੇਂ ਦੀ ਨਲਾਇਕੀ ਹੈ ਉਸ ਸਮੇਂ ਦੇ ਅਧਿਕਾਰੀਆਂ ਦੀ ਕਿ ਜੇਕਰ ਕੋਰਟ ਦੇ ਵਿੱਚ ਅਪੀਅਰ ਨਹੀਂ ਹੋਏਗੀ ਤਾਂ ਕੋਰਟ ਨੇ ਤਾਂ ਐਕਸਪਾਰਟੀ ਕਰਨਾ ਹੈ ਅਸੀਂ ਜੁਡੀਸ਼ੀਅਲ ਦੇ ਸਿਸਟਮ ਨੂੰ ਗਲਤ ਨਹੀਂ ਕਹਿੰਦੇ ਜਿਸ ਤਰ੍ਹਾਂ ਉਹਨੇ ਡਾਕੂਮੈਂਟ ਲਾਏ ਨੇ ਕੋਰਟ ਨੇ ਆਰਡਰ ਕੀਤਾ ਆਰਡਰ ਕੀਤਾ ਜਿਸ ਤਰ੍ਹਾਂ ਇਸ ਫਾਈਲ ਦੇ ਵਿੱਚ ਨਕਸ਼ਾ ਲਾਇਆ ਗਿਆ ਸ਼ੀਤਲ ਸਿੰਘ ਤੇ ਬੁੱਧਰਾਮ ਵੱਲੋਂ ਉਹ ਨਕਸ਼ਾ ਤਾਂ ਉਹਨਾਂ ਨੇ ਲਾਤਾ ਕਿ ਆਪਣੇ ਰਹਿੈਸ਼ੀ ਮਕਾਨ ਦਾ ਉਹਦਾ ਬਿੱਲ ਨਾਲ ਲਾਤਾ ਦਰਸਾਤਾ ਕੋਰਟ ਨੂੰ ਕੋਰਟ ਨੂੰ ਵੀ ਉਸ ਬੰਦੇ ਨੇ ਗਮਰਾਹ ਕੀਤਾ ਉਸ ਖੁਸ਼ਕ ਪਲਾਟ ਨੂੰ ਦੱਬਣ ਲਈ ਮਨਚਾ ਨਾਲ ਸੋ ਕੋਰਟ ਨੂੰ ਗਮਰਾਹ ਕਰਕੇ ਉਹਨੇ ਅੱਜ ਉਹ ਇਹ ਕਹਿੰਦਾ ਕਿ ਖੁਸ਼ਕ ਪਲਾਟ ਦਾ ਆਰਡਰ ਹੈ ਜਦੋਂ ਕਿ ਅਜਿਹੀ ਨਹੀਂ ਹੈ ਕਿ ਵਾਰਡ ਨੰਬਰ 7 ਦਾ ਸਾਰਾ ਹੀ ਵਿਹੜਾ ਜਿਹੜਾ ਸਾਰੇ ਪਰਿਵਾਰ ਇੱਥੇ ਖੜੇ ਨੇ ਸਿਰਫ ਸ਼ਹਿਰੀ ਹੋਣ ਦੇ ਨਾਤੇ ਈਓ ਸਾਹਿਬ ਦਾ ਘਰਾਓ ਇਸ ਕਰਕੇ ਕੀਤਾ ਹੈ ਬੇਨਤੀ ਵੀ ਕਰਨ ਆਇਆ ਕਿ ਅਣਸੁਖਾਵੀ ਘਟਨਾ ਹੋਣ ਤੋਂ ਰੋਕਣ ਲਈ ਇਸ ਚੀਜ਼ ਨੂੰ ਕਬਜ਼ੇ ਨੂੰ ਰੋਕਿਆ ਜਾਵੇ ਉੱਥੇ ਕੰਸਟਰਕਸ਼ਨ ਹੋਣ ਤੋਂ ਰੋਕੀ ਜਾਵੇ ਮਸਲਾ ਇੰਨਾ ਕਿ ਸਰਕਾਰ ਦੀ ਜਿਹੜੀ ਮਨਸ਼ਾ ਹੈ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਇਹ ਵੀ ਮੈਂ ਬੇਨਤੀ ਕੀਤੀ ਹੈ ਕਿ ਅੱਜ ਸਰਕਾਰ ਦੀ ਮਨਸ਼ਾ ਜਿਹੜੀ ਸਾਫ਼ ਹੈ ਕਿਉਂਕਿ ਤਾਜਾ ਤਾਜ਼ਾਈ ਘਟਣਾ ਕਹਿ ਲੋ ਇਹਨੂੰ ਸਰਕਾਰ ਦੀ ਮਨਸ਼ਾ ਕਹਿ ਲੋ ਕਿ ਹਲਕਾ ਪਾਇਲ ਦੇ ਵਿੱਚ ਸਰਕਾਰ ਨੇ ਆਪਣੇ ਹੀ ਇੱਕ ਚੇਅਰਮੈਨ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਹੈ ਜੇਕਰ ਉਹਨੇ ਕੋਈ ਕੁਰੀਤੀ ਕੀਤੀ ਜੇਕਰ ਉਹਨੇ ਕੋਈ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜੇ ਅਸੀਂ ਵੀ ਕੋਈ ਗਲਤ ਕੰਮ ਕਰਾਂਗੇ ਤਾਂ ਕਾਰਵਾਈ ਹੋਏਗੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਭਗਵੰਤ ਮਾਨ ਦੀ ਸਰਕਾਰ ਆ ਔਰ ਅਸੀਂ ਪੈਲ ਦੇ ਵਿੱਚ ਵੀ ਕਲ ਦੇ ਵਿੱਚ ਵੀ ਕੋਈ ਵੀ ਇਸ ਤਰ੍ਹਾਂ ਦਾ ਨਜਾਇਜ਼ ਕਬਜ਼ਾ ਜਿਹੜਾ ਨਹੀਂ ਹੋਣ ਦੇਾਂਗੇ ਇਹਨਾਂ ਸਾਰਿਆਂ ਨੂੰ ਇਹੀ ਵਿਸ਼ਵਾਸ ਪਾਉਂਨੇ ਆ ਕਿ ਨਾ ਉੱਥੇ ਕਰਜ਼ਾ ਹੋਏਗਾ ਉੱਥੇ ਸਾਂਝੇ ਮੰਤਪਲੀ ਜਿਹੜੀ ਉਹ ਜਗ੍ਹਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਵਰਤੀ ਜਾਏਗੀ ਚੰਦ ਜੀ ਗੱਲ ਕਰਦੇ ਆਈਓ ਸਾਹਿਬ ਨੂੰ ਮਿਲੇ ਉਹ ਕੀ ਵਿਸ਼ਵਾਸ ਦਿਵਾਇਆ ਗਿਆ ਈਓ ਸਾਹਿਬ ਨੂੰ ਕੱਲੀ ਕੱਲੀ ਡਿਟੇਲ ਹੈ ਜਿਹੜੀ ਕੋਰਟ ਦੇ ਵਿੱਚ ਲੱਗੇ ਡਾਕੂਮੈਂਟਸ ਔਰ ਕੋਰਟ ਦੇ ਆਰਡਰ ਦੋਨੋਂ ਸਾਹਮਣੇ ਰੱਖ ਕੇ ਕੱਲੀ ਕੱਲੀ ਚੀਜ਼ ਸ਼ਬਦਾਂ ਦੇ ਰਾਹੀਂ ਈਓ ਸਾਹਿਬ ਨੂੰ ਸਮਝਾਈ ਹੈ ਕਿ ਐਕਸ ਪਾਰਟੀ ਡਿਗਰੀ ਜਿਹੜਾ ਤੁਹਾਡੀ ਗਲਤੀ ਨਾਲ ਹੋ ਚੁੱਕਿਆ ਹੈ 9 13 ਦੀ ਐਕਸ ਪਾਰਟੀ ਡਿਗਰੀ ਨੂੰ ਆਪਾਂ ਰਿਵਿਊ ਪਟੀਸ਼ਨ ਪਾ ਕੇ ਦੁਬਾਰਾ ਤੋਂ ਚੈਲੰਜ ਵੀ ਕਰ ਸਕਦੇ ਆ ਉਹ ਰੋਜ਼ ਦੇ ਬਾਵਜੂਦ ਜਿਹੜੀ ਇਹ ਬੰਦੇ 420 ਕਰ ਰਹੇ ਨੇ ਡਾਕੂਮੈਂਟ ਕਿਸੇ ਹੋਰ ਜਗ੍ਹਾ ਦੇ ਪਰੂਫ ਕਿਸੇ ਹੋਰ ਜਗ੍ਹਾ ਤੇ ਔਰ ਦੱਬਣ ਲਈ ਕਿਸੇ ਹੋਰ ਪਲਾਟ ਦੇ ਉੱਤੇ ਅੱਖ ਰੱਖੀ ਬੈਠੇ ਨੇ 420 ਦਾ ਪਰਚਾ ਵੀ ਬਣਦਾ ਨਗਰ ਕੌਂਸਲ ਉਸ ਦੀ ਕਾਰਵਾਈ ਵੀ ਸ਼ੁਰੂ ਪੈਰਵਾਈ ਵੀ ਸ਼ੁਰੂ ਕਰੇ ਔਰ ਨਗਰ ਕੌਂਸਲ ਕੋਰਟ ਦੇ ਵਿੱਚ ਵੀ ਇਸ ਨੂੰ ਆਪਣੀ ਪੈਰਵਾਈ ਨੂੰ ਸ਼ੁਰੂ ਕਰੇ ਤਾਂ ਕਿ ਉਸ ਸਾਰੇ 7 ਨੰਬਰ ਵਾਰਡ ਦੇ ਸ਼ਹਿਰ ਵਾਸੀਆਂ ਨੂੰ ਜਿਹੜਾ ਸੁਖਾਵਾਂ ਮਾਹੌਲ ਹੈ ਜਿਹੜਾ ਉਹਨਾਂ ਨੂੰ ਮਿਲ ਸਕੇ ਗੱਲ ਕਰਦੇ ਜੇ ਪ੍ਰਸ਼ਾਸਨ ਵੱਲੋਂ ਫੇਰ ਵੀ ਲੋੜੀਂਦਾ ਕਦਮ ਨਹੀਂ ਚੁੱਕੇ ਗਏ ਅਗਲੀ ਕਾਰਵਾਈ ਕੀ ਹੈ ਪ੍ਰਸ਼ਾਸਨ ਵੱਲੋਂ ਜੇ ਲੜਿੰਦਾ ਕਾਰਵਾਈ ਕੋਈ ਵੀ ਨਾ ਚੱਕੀ ਗਈ ਤਾਂ ਸਰਕਾਰ ਦੀ ਮਨਸ਼ਾ ਸਾਫ਼ ਹੈ ਇਹ ਈਓ ਨਾ ਜ਼ਿੰਮੇਵਾਰ ਹੋਏਗਾ ਕਿ ਈਓ ਸਾਹਿਬ ਸੋਚਣ ਕਿ ਜੇਕਰ ਅਸੀਂ ਅੱਜ ਸਹੀ ਨੂੰ ਸਹੀ ਨਹੀਂ ਕਹਿਣ ਦਾ ਮਾਦਾ ਰੱਖ ਸਕਦੇ ਤਾਂ ਫਿਰ ਭਗਵਾਨਤਮਾਨ ਦੀ ਸਰਕਾਰਾ ਇਥੋਂ ਆਪਣੀ ਛੁੱਟੀ ਕਰਨ। ਵਾਰਡਨ ਵਸੀਆਂ ਦੇ ਨਾਲ ਪਹੁੰਚੋ ਕੀ ਕਹਿਣਾ ਚਾਹੋ। ਜਿਹੜਾ ਇਹ ਨਗਰ ਕੌਂਸਲ ਦਾ ਤੁਸੀਂ ਮਾਮਲਾ ਆਸੋ ਵਿੱਚ ਇਹ ਮਾਮਲਾ ਕੋਈ 1.5 ਸਵੇ ਦਾ ਨਹੀਂ। ਇਹ ਮਾਮਲਾ ਇਹੋ ਜੇ ਪਤਾ ਨਹੀਂ ਕਿੰਨੇ ਕ ਸ਼ਹਿਰ ਦੇ ਵਿੱਚ ਇਸ ਢੰਗ ਨਾਲ ਨਜਾਇਜ਼ ਕਬਜ਼ੇ ਹੋਏ ਹੋਣਗੇ ਬਿਲਕੁਲ ਮਿਲੀ ਭੁਗਦੇ ਨਾਲ ਕੋਈ ਕਲਾਗਰ ਮੇਲ ਸਿੰਘ ਦਾ ਮਾਮਲਾ ਨਹੀਂ ਇਹ ਗਰਮੇਲ ਸਿੰਘ ਇੱਕ ਕਲਾਰਕਾ ਉਹਦੀ ਕਿੰਨੀ ਕ ਹਿੰਮਤ ਆ ਕਿ ਮੌਜੂਦਾ ਵਿਧਾਇਕ ਤੋਂ ਬਗੈਰ ਈਓ ਤੋਂ ਬਗੈਰ ਉਹ ਐਡੇ ਵੱਡੇ ਮਾਮਲੇ ਦਾ ਰਿਸਕ ਲੈ ਜਵੇ ਦੇਖੋ ਮਿਸੀਬਿਲਟੀ ਕੋਟਾਂ ਦੇ ਵਿੱਚ ਆਪਣੇ ਵਕੀਲਾਂ ਨੂੰ ਪੈਸੇ ਵੀ ਜਾਰੀ ਹੋਏ ਹੋਣਗੇ ਵਕੀਲ ਨੂੰ ਪੈਸੇ ਵੀ ਦਿੱਤੇ ਹੋਣਗੇ ਕਾਗਜ਼ਾਂ ਦਾ ਖਰਚਾ ਵੀ ਮਿਊਸਿਪੈਲਿਟੀ ਦੇ ਖਾਤੇ 'ਚ ਪਿਆ ਹੋਣਾ ਔਰ ਹਰ ਡੇਡ ਦੇ ਉੱਤੇ ਉਹ ਸਮਨਿੰਗ ਵੀ ਹੁੰਦੀ ਰਹੀ ਆ ਇਸ ਕਰਕੇ ਜਿਹੜਾ ਇਹ ਡੇਡ ਵਿਸਵੇ ਦਾ ਪਲਾਟ ਆ ਇਹ ਇੱਕ ਪ੍ਰੀਪਲਾਨਟ ਪ੍ਰੋਗਰਾਮ ਦੇ ਨਾਲ ਦੱਬਣ ਦਾ ਉਸ ਵਕਤ ਦੇ ਨਮੈਂਦਿਆਂ ਦਾ ਰੜਕੇ ਪ੍ਰੋਗਰਾਮ ਸੀ ਤੇ ਉਸ ਤੋਂ ਬਾਅਦ ਹੁਣ ਉਸ ਤੋਂ ਵੀ ਵੱਡੀ ਗੱਲ ਜਿਹੜਾ ਮਜੂਦਾ ਈਓ ਸਾਹਿਬ ਨੇ ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਸ ਦਾ ਕੋਈ ਕੇਸ ਚੱਲਦਾ ਈਓ ਸਾਹਿਬ ਕਹਿੰਦੇ ਮੈਂ ਆਪਣੇ ਕਲਰਕ ਤੋਂ ਜਿਹੜੇ ਮਜੂਦਾ ਤੋਂ ਰਿਪੋਰਟ ਮੰਗਾਈ ਈ ਆਪਣਾ ਕੋਈ ਕੋਈ ਕੋਰਟ ਚ ਕੇਸ ਚੱਲਦਾ ਉਹਨੇ ਰਿਪੋਰਟ ਦਿੱਤੀ ਜੀ ਕੋਈ ਕੇਸ ਨਹੀਂ ਚੱਲਦਾ ਕੱਲਾ ਗਮਰਾ ਬੁੱਧਰਾਮ ਉਹਨਾਂ ਨੇ ਨਹੀਂ ਕਰਿਆ ਗਮਰਾ ਮੌਜੂਦਾ ਕਲਰਕ ਨੇ ਵੀ ਕਰਿਆ ਅਗਰ ਮੌਜੂਦਾ ਕਲਰਕ ਐਸ ਚੱਲਦੇ ਸਮੇਂ 'ਚ ਵੀ ਈਓ ਸਾਹਿਬ ਨੂੰ ਸਹੀ ਦੱਸ ਦਿੰਦਾ ਜੀ ਕੇਸ ਚੱਲਦਾ ਤਾਂ ਨਾਮਾ ਵਕੀਲ ਕਰਕੇ ਅਪੀਅਰ ਹੋਇਆ ਜਾ ਸਕਦਾ ਸੀ ਮਨਸ਼ਾ ਸਾਫ ਆ ਪਹਿਲੀ ਗਵਰਨਮੈਂਟ ਦੀ ਵੀ ਹੁਣ ਵਾਲੀ ਦੀ ਵੀ ਰਲ ਕੇ ਜਾਇਦਾਦਾਂ ਹੜਪਣੀਆਂ ਤੁਸੀਂ ਦੇਖ ਰਹੇ ਹੋ ਕਿਵੇਂ ਆਪਣੇ ਇਲਾਕੇ ਚ ਕਬਜ਼ੇ ਹੋ ਰਹੇ ਨੇ ਇਹ ਛੋਟਾ ਕਬਜ਼ਾ ਵੱਡਾ ਕਬਜ਼ਾ ਮਨਸ਼ਾ ਬਿਲਕੁਲ ਸਾਫ ਆ ਨਜਾਇਜ਼ ਕਬਜ਼ੇ ਕਰਾਉਣ ਦੀ ਮਨਸ਼ਾ ਸਾਫ ਆ ਰਲ ਕੇ ਲੁੱਟਣ ਦੀ ਮਨਸ਼ਾ ਬਿਲਕੁਲ ਸਾਫ ਆ ਨਜਾਇਜ਼ ਥਾਵਾਂ ਉਤੇ ਕਬਜ਼ਾ ਕਰਨ ਦੀ ਜਿਸ ਕਮਿਊਨਿਟੀ ਨੂੰ ਕਮਿਊਨਿਟੀ ਨੂੰ ਇਹ ਨਹੀਂ ਪਤਾ ਇਹ ਉਹਨੂੰ ਉਹ ਮੈਨੂੰ ਕਹਿੰਦੇ ਜੀ ਸੰਤ ਇਹੀ ਨਹੀਂ ਪਤਾ ਪਲਾਟ ਕੀ ਦਾ ਉਹ ਉਹ ਸਾਡੇ ਖਾਤੇ ਚ ਹੀ ਨਹੀਂ ਇਸ ਕਰਕੇ ਮਾੜੀ ਗੱਲ ਆ ਜੀ ਗੱਲ ਕਰਦੇ ਜੀ ਅਧਿਕਾਰੀਆਂ ਨੂੰ ਮਿਲਿਓ ਕੀ ਵਿਸ਼ਵਾਸ ਹੋਇਆ ਦੇਖੋ ਅਧਿਕਾਰੀਆਂ ਨੂੰ ਉਹੀ ਜੋ ਪਹਿਲਾਂ ਅਸੀਂ ਵਿਸ਼ਵਾਸ ਉਹਨਾਂ ਨੇ ਇਹ ਕਿਹਾ ਜੀ ਅਸੀਂ ਲੀਗਲ ਐਡਵਾਈਸ ਲਵਾਂਗੇ ਲੀਗਲ ਸੈਲ ਨਾਲ ਗੱਲ ਕਰਾਂਗੇ ਜਦੋਂ ਕਿ ਐਡਵਾਈਸ ਲੈਣ ਦੀ ਲੋੜ ਹੀ ਨਹੀਂ ਇਹ ਜਿਹੜਾ ਕੇਸ ਆ ਇਸ ਨਕਸ਼ੇ ਦੇ ਮੁਤਾਬਕ ਉਹਨਾਂ ਦਾ ਆਲਰੇਡੀ ਪਹਿਲਾਂ ਹੀ ਕਬਜ਼ਾ ਉਹ ਡੇਢ ਵਿਸਵਾ ਨਾ ਇਸ ਕੇਸ ਦੇ ਵਿੱਚ ਆਉਂਦਾ ਨਾ ਇਸ ਨਕਸ਼ੇ ਦੇ ਵਿੱਚ ਆਉਂਦਾ ਤੇ ਇਸ ਕਰਕੇ ਉਹਦੇ ਉੱਤੇ ਤਾਂ ਪਰਚਾ ਬਣਦਾ ਪਰਚਾ ਮੌਜੂਦਾ ਅਧਿਕਾਰੀਆਂ ਤੇ ਵੀ ਬਣਦਾ ਜਿਨ੍ਹਾਂ ਨੇ ਜੋ ਸਾਬ ਨੂੰ ਵੀ ਗੁੰਮਰਾਹ ਕਰਿਆ ਪ੍ਰਧਾਨ ਸਾਹਿਬ ਨੂੰ ਵੀ ਗੁੰਮਰਾਹ ਕਰਿਆ ਇਸ ਕਰਕੇ ਅੱਜ ਅਸੀਂ ਆਏ ਸੀ ਆਪਣੀ ਅਸੀਂ ਮੰਗ ਰੱਖੀ ਆਪਣੀ ਗੱਲ ਰੱਖੀ ਕਿ ਉਹ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਵੀ ਉਹ ਨਜਾਇਜ਼ ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ ਜੇ ਉਹ ਆਪਣੇ ਭਰੋਸੇ ਤੇ ਸਹੀ ਉਤਰਦੇ ਨੇ ਤਾਂ ਉਹਨਾਂ ਦਾ ਧੰਨਵਾਦ ਨਹੀਂ ਲੋਕ ਜਨਤਾ ਆਪਣਾ ਰਸਤਾ ਆਪ ਤੈ ਯੂ ਸਾਹਿਬ ਵਾਰਡ ਨੰਬਰ 7 ਦੇ ਲੋਕਾਂ ਵੱਲੋਂ ਤੁਹਾਡੇ ਦਫ਼ਤਰ ਦਾ ਘਰਾਵ ਕੀਤਾ ਗਿਆ ਸੀ ਇੱਕ ਮਾਮਲੇ ਦਾ ਮੁੱਦਾ ਚੁੱਕ ਕੇ ਹੀ ਕਹਿਣਾ ਚਾਹੁੰਦਾ ਜੀ ਦੇਖੋ ਘਰਾਓ ਤਾਂ ਨਹੀਂ ਸੀਗਾ ਇਹ ਆਪਾਂ ਕਹਿ ਸਕਦੇ ਹਾਂ ਨੂੰ ਆਪਾਂ ਦੱਸਣ ਆਏ ਸੀ ਕਿ ਜੋ ਇਸ਼ੂ ਹੈਗਾ ਉੱਥੇ ਇਹ ਪਹਿਲਾਂ ਵੀ ਸਾਡੇ ਧਿਆਨ 'ਚ ਸੀਗਾ ਤੇ ਇਹ ਜੋ ਕਾਰਵਾਈ ਆ ਚੱਲ ਰਹੀ ਹੈ ਲੀਗਲ ਪ੍ਰोसीजर ਜਿਹੜਾ ਹੈਗਾ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਜੇ ਕਿਸੇ ਵਿਅਕਤੀ ਵੱਲੋਂ ਦਸਤਾਵੇਜ਼ਾਂ 'ਚ ਜਾਲੀ ਲਾ ਕੇ ਪਲਾਟ ਹੜੱਪਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਨਾ ਸੌਰੀ ਨਗਰ ਕੌਂਸਲ ਪਾਇਲ ਬਣਾ ਉਸਤੇ ਕਾਰਵਾਈ ਕਰਵਾਈ ਜਾਏ ਹਾਂਜੀ ਹਾਂ ਬਿਲਕੁਲ ਲੀਗਲੀ ਜੋ ਵੀ ਬਣਦਾ ਹੋਏ ਕਸਤਰ ਹੋਏਗਾ ਤੇ ਹੁਣ ਜਿਹੜਾ ਇਹਨਾਂ ਲੋਕਾਂ ਨੂੰ ਇੱਕ ਵਿਸ਼ਵਾਸ ਹੋਇਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਰਵਾਈ ਹੋ ਜਾਏਗੀ ਕਿੰਨੇ ਸਮੇਂ ਤੱਕ ਹੋ ਜਾਏ ਦੇਖੋ ਲੀਗਲ ਪ੍ਰोसीजर ਆ ਕੋਰਟ ਦੇ ਸੂਹ ਹੋਏਗੀ ਉਹ ਸਮਾਂ ਉਸ ਹਿਸਾਬ ਨਾਲ ਹੀ ਹੋਏਗਾ ਇਸ ਤੋਂ ਪਹਿਲਾਂ ਕੀ ਇਸ ਤੋਂ ਪਹਿਲਾਂ ਜਿਹੜੀ ਡਿਗਰੀ ਕਾਰਵਾਈ ਆ ਕੀ ਕਾਰਵਾਈ ਰੰਗੀ ਗਈ ਸੀ ਇਸ ਤੋਂ ਪਹਿਲਾਂ ਤਾਂ ਜੋ ਕੋਰਟ ਦਾ ਐਕਸਪਰਟ ਡਿਗਰੀ ਸੀ ਨਾ ਉਹਦੇ ਮੁਤਾਬਕ ਅਸੀਂ ਭਰਿਆ ਸੀਗਾ ਤੇ ਪਰ ਉਹਦੇ ਵਿੱਚ ਕੋਈ ਨਵੀਂ ਅਰਟੀਗੇਸ਼ਨ ਨਿਕਲ ਰਹੀਆਂ ਨੇ ਉਹਦੇ ਮੁਤਾਬਕ ਅਸੀਂ ਦੁਬਾਰਾ ਕਾਨੂੰਨੀ ਰਾਏ ਲੈ ਕੇ ਇਹਦੇ ਕਾਰਵਾਈ